ਅਕਸਰ ਹੀ ਕਿਹਾ ਜਾਂਦਾ ਹੈ ਕਿ ਜੇ ਇਨਸਾਨ ਚਾਹਵੇ ਤਾਂ ਕੀ ਨਹੀਂ ਕਰ ਸਕਦਾ, ਜਿਸ ਦੀ ਕਿ ਹੁਣ ਇੱਕ ਵੀਡੀਓ ਵੀ ਬਹੁਤ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬੈੱਡ ਦਿਖਾਈ ਦੇ ਰਿਹਾ ਏ। ਦਰਅਸਲ ਇਹ ਬੈੱਡ ਲੱਕੜ ਦਾ ਨਹੀਂ, ਸਗੋਂ ਇੱਕ ਰਾਜ ਮਿਸਤਰੀ ਨੇ ਇੱਟਾਂ ਅਤੇ ਸੀਮੈਂਟ ਨਾਲ ਬਣਾਇਆ ਏ, ਜੋ ਕਿ ਦੇਖਣ ਵਿੱਚ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਜਿਵੇਂ ਕਿਸੇ ਨੇ ਆਰਡਰ ਦੇ ਕੇ ਬੈੱਡ ਤਿਆਰ ਕਰਵਾਇਆ ਹੋਵੇ। ਪਰ ਇਹ ਸੀਮੈਂਟ ਅਤੇ ਇੱਟਾਂ ਨਾਲ ਬਣਿਆ ਬੈੱਡ ਲੱਕੜ ਦੇ ਬੈੱਡਾਂ ਨੂੰ ਵੀ ਮਾਤ ਪਾ ਰਿਹਾ ਏ। ਸੋ ਰੱਬ ਨੇ ਹੁਨਰ ਤਾਂ ਹਰ ਕਿਸੇ ਨੂੰ ਦਿੱਤਾ ਹੁੰਦਾ ਏ, ਪਰ ਲੋੜ ਹੁੰਦੀ ਹੈ ਉਸ ਨੂੰ ਲੱਭਣ ਤੇ ਤਰਾਸ਼ਣ ਦੀ, ਜਿਵੇਂ ਕਿ ਇਸ ਵਿਅਕਤੀ ਨੇ ਕੀਤਾ ਏ। ਸੋ ਜਿੱਥੇ ਇੱਕ ਪਾਸੇ ਲੱਕੜ ਦੇ ਬੈੱਡ ਕੁਝ ਸਮੇਂ ਬਾਅਦ ਖਰਾਬ ਹੋ ਜਾਂਦੇ ਨੇ, ਉੱਥੇ ਹੀ ਇਹ ਬੈੱਡ ਓਨਾ ਟਾਈਮ ਖਰਾਬ ਨਹੀਂ ਹੋਵੇਗਾ ਜਦੋਂ ਤੱਕ ਇਸ ਨੂੰ ਤੋੜਿਆ ਜਾਂ ਭੰਨਿਆ ਨਹੀਂ ਜਾਂਦਾ। ਸੋ ਤੁਹਾਨੂੰ ਇਸ ਨੌਜਵਾਨ ਦੀ ਕਲਾਕਾਰੀ ਕਿਵੇਂ ਲੱਗੀ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਇੱਕ ਤੱਕ ਪਹੁੰਚਦੀ ਜ਼ਰੂਰ ਕਰਿਓ। ਹੋਰ ਨਵੀਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।